uo ke pablawa pablawa

ਏ ਵੀਰ ਜੀ ਆਪਣਾ ਭਰਾ ਜਿਵੇਂ ਆ ਰਿਹਾ ਹੈ ਚੇਮਿਆਰੀ ਤੋਂ ਇਹ ਜਾ ਰਹਾ ਹੈ ਆਪਣੇ ਬਚੇਰਾ ਦੀਨਾਨਗਰ ਤੇ ਰਾਹ ਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੇ ਟਾਇਰ ਫਟਣ ਦਾ ਕਰਕੇ ਗੱਡੀ ਘੁੰਮ ਗਈ ਜੱਕਦਮ ਨੁਕਸਾਨ ਚਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ ਬਾਕੀ ਇਹਨਾਂ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ ਆਪਣਾ ਬਚਾਪਈਦਾ ਥੋੜੀ ਛੱਟ ਲੱਗੀ ਆ ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ ਬਹੁਤ ਕਿਰਪਾ ਕੀਤੀ ਜੇ ਸਰ ਜਿਹੜਾ ਕਾਰ ਚਾਲਕ ਕਿੱਥੇ ਆਇਆ ਉਹ ਮੈਂ ਹਸਤਾ ਲੈ ਕੇ ਗਿਆ ਇਹ ਫਤੇਗੜ ਸ਼ਹਿਰ ਉਹ ਤਾਂ ਵੈਸੇ ਬਚਾਇਆ ਹਾਂਜੀ ਵੈਸੇ ਬਚਾ ਦੇਦਾ ਮਾਮੂਲੀ ਸੱਟ ਜਿਆਦਾ ਨਹੀਂ ਪਰ ਫਿਰ ਵੀ ਬਹੁਤ ਜਿਆਦਾ ਬਚਾ ਦੇ ਕੀ ਨਾਮ ਹੈ ਤੁਹਾਡਾ ਮਨਦੀਪ ਸਿੰਘ ਦੇ ਨਾਮ 45 ਪਿੰਡ ਦੇ ਕੋਸੇ ਵਾਲਾ ਕਿੱਕ ਗੱਡੀ ਹਾਸਾ ਕਿ ਦੋਸਤੋ ਇਹ ਕੀ ਮਾਮਲਾ ਕੀ ਹੋਇਆ ਹਾਂਜੀ ਆਪਰੇ ਸੋਰੀਪੇਂਡ ਜਾਣ ਸੀ ਮੈਨੂੰ ਲੈਣ ਲਈ ਪੇਕਿਆ ਤੇ ਲੈ ਲਈ ਜਾਣ ਦੇ ਸੀ ਅਚਨ ਕਿ ਟਾਇਰ ਫਟਣ ਕਰਨ ਐਕਸੀਡੈਂਟ ਹੋ ਗਿਆ ਜਿਹੜਾ ਪਿੰਡ ਪਾਜੀ ਦਾ ਜਿਹੜਾ ਹਾਂਜੀ ਝੁਮਿਆਰੀ ਪੱਕਾ ਸ਼ਹਿਰ ਅਜਨਾਲੇ ਲੱਗੋ ਕੀ ਨਾਮ ਹੈ ਮਨਦੀਪ ਸਿੰਘ ਸਨ ਆਫ ਮਨਜੀਤ ਸਿੰਘ ਨਨਕਾ ਕੀ 10 ਕੋ ਲਗ ਕੇ ਕੀ ਦਾ ਭਾਵ ਕਿ ਪੱਕੇ ਫਿਆਰ ਤੋਂ ਤੁਹਾਨੂੰ ਹਾਂਜੀ ਹਾਂਜੀ ਦੀ ਨਨਕਾ ਲੈਣ ਜਾ ਰਹੇ ਸੀ ਕੀ ਇਹ ਹਸ ਦਾ ਕਾਰਨ ਕੀ ਲੱਗਦਾ ਤੁਹਾਨੂੰ ਅਚਾਨਕ ਟਾਇਰ ਫਟਣ ਦੀ ਕਾਰਨ ਨਹੀਂ ਹੋਈ ਹੈ ਹਾਂਜੀ ਕੱਲੇ ਸੀ ਹਾਂਜੀ ਕੱਲੇ ਸੀ ਕੱਲੇ ਸੀ ਉਹਨਾਂ ਦੇ ਸ਼ਾਇਦ ਉਹਨਾਂ ਦੇਖ ਕੇ ਪਤਾ ਲੱਗੇਗਾ ਕੀ ਮੋਲ ਹੈ ਚੂਲੇ ਤੇ ਫਾੜੀ ਸੱਟ ਲੱਗੀ ਹੈ ਚੁਕਲਾ ਜੱਡ ਉੱਤਰ ਗਿਆ ਹੈ